ਪਟਿਆਲਾ ਦੀ ਪੁਨੀਤ ਸੰਧੂ, ਜਿਸ ਨੂੰ ਪੰਜਾਬ ਤੇ ਸਿੰਧ ਬੈਂਕ ਸੁਸਾਇਟੀ ਵਿੱਚ ਮਾਰ ਦਿੱਤਾ ਗਿਆ। ਇਹ ਕਤਲ ਨੂੰ ਅੰਜਾਮ ਦੇਣ ਵਾਲੇ ਦੋ ਤੋਂ ਜ਼ਿਆਦਾ ਲੋਕ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਲੋਕਾਂ ਨੇ ਗੋਲੀਆਂ ਦਾਗ ਕੇ ਪੁਨੀਤ ਸੰਧੂ ਦਾ ਕਤਲ ਕੀਤਾ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਉਹ ਘਰ 720 ਨੰਬਰ, ਜਿੱਥੇ ਪੁਨੀਤ ਕਿਰਾਏ ਤੇ ਰਹਿੰਦੀ ਸੀ। ਫਿਲਹਾਲ ਇਹ ਘਰ ਜਿਹੜਾ ਹੈ ਸੀਲ ਕਰ ਦਿੱਤਾ ਗਿਆ ਹੈ। ਅਜੇ ਵੀ ਇੱਥੇ ਖੂਨ ਦੇ ਜਿਹੜੇ ਨਿਸ਼ਾਨ ਹੈ ਮੌਜੂਦ ਹੈ। ਸੀਐਫਐਸਐਲ ਟੀਮ ਤੇ ਪੁਲਿਸ ਦੀ ਟੀਮ ਇੱਥੇ ਪਹੁੰਚ ਕੇ ਸਬੂਤ ਇਕੱਠੇ ਕਰ ਚੁੱਕੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਘਰ ਵਿੱਚ ਸਭ ਤੋਂ ਪਹਿਲਾਂ ਪੁਨੀਤ ਸੰਧੂ ਦੇ ਜਾਣਕਾਰ ਅਮਿਤ ਨੇ ਪੁਨੀਤ ਨੂੰ ਖੂਨ ਨਾਲ ਲਥਪਥ ਪਾਇਆ ਸੀ। ਉਸ ਤੋਂ ਬਾਅਦ ਅਮਿਤ ਨੇ ਸਭ ਤੋਂ ਪਹਿਲਾਂ ਪੀਸੀਆਰ ਨੂੰ ਕਾਲ ਕੀਤਾ, ਜਿਸ ਤੋਂ ਬਾਅਦ ਪੁਲਿਸ ਇੱਥੇ ਪਹੁੰਚੀ। ਪੁਲਿਸ ਨੇ ਪੁਨੀਤ ਨੂੰ 32 ਸੈਕਟਰ ਦੇ ਹਸਪਤਾਲ ਵਿੱਚ ਪਹੁੰਚਾਇਆ, ਜਿੱਥੇ ਡਾਕਟਰਾਂ ਨੂੰ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਅਜੇ ਤੱਕ ਅਮਿਤ ਤੇ ਅਮਿਤ ਦੇ ਪਿਤਾ ਰਾਮਲਾਲ ਖਿਲਾਫ ਕੇਸ ਜ਼ਰੂਰ ਦਰਜ ਕੀਤਾ ਗਿਆ, ਲੇਕਿਨ ਕਿਸੇ ਦੀ ਵੀ ਅਰੈਸਟ ਨਹੀਂ ਪਾਈ ਗਈ। ਸ਼ਵੇਤਾ ਸ਼ਰਮਾ, ABP ਸਾਂਝਾ, ਚੰਡੀਗੜ੍ਹ।